ਭੋਰਾ ਟੋਕਾ ਮੰਨ ਲਓ, ਇਹ ਤੇ ਨਾ ਤੂਤ ਦੀਆਂ ਸ਼ਿਟੀਆਂ ਕੁਤਰ ਕੇ ਦਿਖਾਉਂਦੇ ਆ ਤੁਹਾਨੂੰ, ਤੂਤ ਦੀਆਂ ਸ਼ਿਟੀਆਂ। ਅਗਲਾ ਕਹਿੰਦਾ ਨਾ ਪੱਠਿਆਂ ਦਾ ਕੁਤਰਾ ਨਹੀਂ ਬਣਦਾ, ਤੁਸੀਂ ਆ ਤੂਤ ਦੀਆਂ ਸ਼ਿਟੀਆਂ ਦਾ ਕੁਤਰਾ ਬਣਦਾ ਦੇਖਿਓ, ਤੁਹਾਨੂੰ ਐਂ ਲੱਗੂਗਾ ਵੀ ਜਿਵੇਂ ਨਾ ਬਰਸੀਨ ਕੁਤਰੀ ਹੁੰਦੀ ਆ। ਮੈਂ ਬਾਹਲਾ ਨਹੀਂ ਕਹਿ ਸਕਦਾ ਵੀ ਮੇਰੇ ਗੂਠੇ ਨਾਲੋਂ ਮੋਟੀਆਂ ਤੂਤ ਦੀਆਂ ਸ਼ਿਟੀਆਂ ਐ, ਗੂਠੇ ਨਾਲੋਂ ਮੋਟੀਆਂ। ਤੇ ਮੂਹਰਲੇ ਪਾਸੇ ਨਾ ਇਹਨਾਂ ਦਾ ਕੁਤਰਾ ਬਣਦਾ ਦੇਖੋ ਵੀ ਜਿਵੇਂ ਇੱਕ ਐ ਚਰੀ ਦਾ ਕੁਤਰਾ ਬਣਦਾ ਹੁੰਦਾ, ਇਹੋ ਜਿਹੀਆਂ ਛਿਟੀਆਂ ਕੁਤਰ ਕੇ ਇਹੋ ਜਿਹਾ ਕੁਤਰਾ ਕਰ ਦਿੰਦਾ। ਤੇ ਪਰਾਲੀ ਜਿੰਨੀ ਮਰਜ਼ੀ ਸੁੱਕੀ ਹੋਵੇ, ਮਸਲਾ ਹੀ ਨਹੀਂ ਬਲੇਟਾਂ ਪੈ ਜੇ ਯਾਰ। ਕੋਈ ਇਹਦੇ ਟੋਕੇ ਰੇਤਣ ਦੀ ਤੁਹਾਨੂੰ ਲੋੜ ਨਹੀਂ ਜਮਾਂ ਹੀ। ਛਿਟੀਆਂ ਕੁਤਰੋ, ਮੱਕੀ ਕੁਤਰੋ, ਚਰੀ ਕੁਤਰੋ, ਜਿਹੜਾ ਕੁਛ ਮਰਜ਼ੀ ਕੁਤਰੋ, ਚਾਹੇ ਟਰੈਕਟਰ ਤੇ ਲਾ ਲਓ, ਚਾਹੇ ਇੰਜਣ ਤੇ ਲਾ ਲਓ, ਮੋਟਰ ਵਾਲਾ ਲਿਜਾਣਾ। ਚਾਰ ਪੰਜ ਮਾਡਲ ਹੈ, ਜਾਇਜ਼ ਜਿਹਾ ਰੇਟ ਹੈ। ਬਾਕੀ ਸਾਰੇ ਫੀਚਰ ਫੰਕਸ਼ਨ ਸ਼ਰਮਾ ਜੀ ਦੱਸ ਦੇਣਗੇ। ਜੈਤੋ ਵਾਲੇ ਬਹੁਤ ਪੁਰਾਣੇ ਬਣਾਉਂਦੇ ਆ, ਨਿਊ ਮਾਲ ਵਾਲੇ। ਨਿਊ ਮਾਲ ਵਾਲਿਆਂ ਤੇ ਖੜੇ ਆ ਸੱਜਣੋ। ਇਹ ਬੰਦਿਆਂ ਦਾ ਜਿਹੜਾ ਟੋਕਾ ਏ, ਉਹ ਪੂਰੇ ਇੰਡੀਆ 'ਚ ਨਹੀਂ, ਪੂਰੀ ਦੁਨੀਆ 'ਚ ਇਸ ਵਕਤ ਜਾ ਰਿਹਾ। ਵਿਦੇਸ਼ਾਂ ਦੇ ਵਿੱਚ ਵੀ ਲੋਕ ਇਹਨਾਂ ਤੋਂ ਆਹ ਟੋਕਾ ਮੰਗਾ ਰਹੇ ਆ। ਤੁਸੀਂ ਇਹ ਦੇਖ ਲਓ ਵੀ ਇਹਦੀ ਖਾਸੀਅਤ। ਕਈ ਮਾਡਲ ਬਣਦੇ ਆ, ਨਿੱਕੇ, ਵੱਡੇ, ਪਰ ਜੇ ਤੁਸੀਂ ਇਹ ਮਾਡਲ ਨੂੰ ਨਿੱਕਾ ਸਮਝ ਕੇ ਤੁਸੀਂ ਐਵੇਂ ਨਾ ਸਮਝ ਲਓ, ਨਿੱਕਾ ਮਾਡਲ ਵੀ ਤੁਹਾਡੇ ਘਰੇ ਲੱਗੀ ਵੀ ਵੱਡੀ ਮਸ਼ੀਨ ਨਾਲੋਂ ਜ਼ਿਆਦਾ ਵਧੀਆ ਕੰਮ ਕਰਦਾ। ਇੱਕ ਸਭ ਤੋਂ ਵਧੀਆ ਗੱਲ ਆ ਵੀ ਬਹੁਤ ਥੋੜ੍ਹੇ ਜਿਹੇ ਥਾਂ ਦੇ ਵਿੱਚ ਇਹ ਫਿੱਟ ਹੋ ਜਾਂਦਾ, ਬੜਾ ਸੇਫ ਆ, ਨਾ ਕੋਈ ਹੱਥ ਆਉਣ ਦਾ ਖਤਰਾ, ਨਾ ਕੋਈ ਮਤਲਬ ਹੋਰ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਖਤਰੇ ਵਾਲੀ ਚੀਜ਼ ਆ। ਆਪਣੇ ਨਾਲ ਉਹ ਬੰਦੇ ਆ ਜਿਹੜੇ ਇਸ ਫੈਕਟਰੀ ਦੇ ਮਾਲਕ ਆ। ਜੇ ਤੁਸੀਂ ਪਿਛਲੇ ਪਾਸੇ ਨੂੰ ਨਿਗਾਹ ਮਾਰੋ ਤਾਂ ਕਾਫੀ ਵੱਡੀ ਫੈਕਟਰੀ ਆ, ਲਗਾਤਾਰ ਇੱਥੇ ਬਣੀ ਜਾਂਦੇ ਆ। ਜ਼ਿਆਦਾਤਰ ਦੁਕਾਨਦਾਰ ਇਹਨਾਂ ਤੋਂ ਖਰੀਦਦੇ ਆ, ਪਰ ਆਮ ਬੰਦਾ ਵੀ, ਸ਼ਰਮਾ ਜੀ ਐਵੇਂ ਆ ਗੱਲ?
ਜੀ ਸਰ।
ਆਮ ਬੰਦਾ ਇੱਕ ਟੋਕਾ ਖਰੀਦ ਸਕਦਾ ਤੁਹਾਡੇ ਤੋਂ?
ਬਿਲਕੁਲ ਸਰ, ਬਿਲਕੁਲ।
ਆਮ ਜ਼ਿਆਦਾ ਦੁਕਾਨਾਂ ਵਾਲੇ ਖਰੀਦਦੇ ਆ ਤੁਹਾਡੇ ਤੋਂ?
ਆਹ ਡਿਸਟ੍ਰੀਬਿਊਟਰ ਵੀ ਹੈਗੇ ਜੀ, ਬਟ ਆਪਾਂ ਮਤਲਬ ਸਿੱਧੇ ਕਸਟਮਰ ਨੂੰ ਵੀ ਸੇਲ ਕਰਦੇ ਆਂਗੇ। ਠੀਕ ਹੈ ਜੀ।
ਕਸਟਮਰ ਲੈ ਸਕਦਾ। ਕਿੰਨੇ ਮਾਡਲ ਆ ਇਹਦੇ ਵਿੱਚ, ਕਿੰਨੇ ਮਾਡਲ ਆ?
ਮਾਡਲ ਸਰ ਕਈ ਬਣਦੇ ਆ, ਪਰ ਜਿਹੜੇ ਜ਼ਿਆਦਾ ਪਾਪੂਲਰ ਮਾਡਲ ਆ ਉਹ ਚਾਰ ਆ ਬੇਸਿਕਲੀ ਆਪਣੇ।
ਕਿਹੜੇ ਕਿਹੜੇ ਆ ਜੀ ਮਾੜਾ ਜਿਹਾ ਦਿਖਾਓ।
ਆਹ ਤੁਹਾਨੂੰ ਦਿਖਾ ਦਿੰਦੇ ਆ ਜੀ।
ਛੋਟੇ ਤੋਂ ਲੱਗ ਜਾਓ, ਸਭ ਤੋਂ ਛੋਟਾ
ਜੀ ਸਰ, ਇਹ ਹੈ ਜੀ ਆਪਣਾ ਸਭ ਤੋਂ ਛੋਟਾ ਮਾਡਲ।
ਜੀ।
ਇਹਦੇ 'ਚ ਕੀ ਹੁੰਦਾ ਸਰ, ਇਹਦਾ ਮੂੰਹ ਸੱਤ ਇੰਚ ਹੁੰਦਾ ਗਾ।
ਠੀਕ ਆ
ਮੈਂ ਕਹੂੰਗਾ ਇਹਨਾਂ ਨੂੰ ਆਪਾਂ ਜ਼ੂਮ ਕਰਕੇ ਦਿਖਾਈਏ।
ਜੀ।
ਸੱਤ ਇੰਚ ਮਾਊਥ ਆ ਜੀ ਇਹਦਾ।
ਆਹਾ ਜੀ।
ਹਾਂਜੀ ਹਾਂਜੀ ਹਾਂਜੀ।
ਹੂੰ,
ਇਹ ਫਿਕਸ ਰੂਲਾ ਹੁੰਦਾ, ਉੱਪਰ ਨੀਚੇ ਨਹੀਂ ਹੁੰਦਾ। ਮਤਲਬ ਜਦੋਂ ਆਪਾਂ ਚਾਰਾ ਲਾਉਣੇ ਆ, ਜਿਵੇਂ ਦੂਸਰੀਆਂ ਮਸ਼ੀਨਾਂ ਦੇ ਉੱਪਰ ਨੀਚੇ ਸਪਰਿੰਗ ਹੁੰਦੇ ਆ ਜੀ, ਇਹ ਫਿਕਸ ਬਣਾਇਆ ਹੋਇਆ।
ਠੀਕ ਆ। ਹੂੰ
ਉਹ ਇਸ ਕਰਕੇ ਸਰ, ਜਿਵੇਂ ਮਤਲਬ ਛੋਟਾ ਕਸਟਮਰ ਆ, ਦੋ ਤਿੰਨ ਪਸ਼ੂ ਸ਼ੌਂਕੀਆ ਰੱਖਦੇ ਆ ਜੀ, ਉਹਨਾਂ ਵਾਸਤੇ ਬਹੁਤ ਇਫੈਕਟਿਵ ਆ ਜੀ ਇਹ ਚੀਜ਼।
ਹੂੰ ਅੱਛਾ, ਇਹ ਐਵੇਂ ਐਵੇਂ ਚੱਲਦਾ ਹੈ।
ਬਿਲਕੁਲ ਸਰ, ਇਹ ਇਸ ਤਰੀਕੇ ਨਾਲ ਚੱਲਦਾ ਜੀ। ਇਹ ਜਿਹੜੇ ਆ ਟੋਕੇ ਆ ਇਹਦੇ ਬਹੁਤ ਹਾਈ ਟੈਕ ਟੋਕੇ ਹੁੰਦੇ ਆ ਜੀ, ਮਤਲਬ ਇਹ ਬਲੇਡ ਹੁੰਦੇ ਆ ਜਿਹਨੂੰ ਕਹਿ ਦਈਏ, ਜਿਨ੍ਹਾਂ ਨੂੰ ਨਾ ਰੇਤ ਲਾਉਣ ਦੀ ਲੋੜ ਆ ਜੀ, ਨਾ ਕੋਈ ਗ੍ਰਾਈਂਡਰ ਲਾਉਣ ਦੀ ਲੋੜ ਆ ਜੀ।
ਹੂੰ ਹੂੰ
ਤੇ ਆਹ ਜਿਹੜੀ ਪੱਤੀ ਆਪਾਂ ਦਿੱਤੀ ਹੋਈ ਹੈ ਸਰ, ਇਹ ਹਾਈ ਟੈਂਪਰ ਪੱਤੀ ਦਿੱਤੀ ਹੋਈ ਹੈ, ਜਿਨ੍ਹਾਂ ਨੇ ਆਟੋਮੈਟਿਕ ਇਹਦੀ ਧਾਰ ਬਣਾਉਣੀ ਹੈਗੀ ਤੇ ਇਹਨੂੰ ਰਿਪੇਅਰ ਕਰਨਾ ਹੈਗਾ।
ਹੂੰ ਅੱਛਾ ਅੱਛਾ,
ਤੇ ਇਹ ਮੰਨ ਕੇ ਚੱਲੋ ਤੁਸੀਂ ਪੰਜ ਸੱਤ ਸਾਲ ਤੁਸੀਂ ਮਤਲਬ ਭੁੱਲ ਜਾਓਗੇ ਵੀ ਕੋਈ ਇਹਨੂੰ ਬਦਲਣਾ ਜਾਂ ਕੁਛ ਕਰਨਾ ਆਪਾਂ।
ਵੀ ਆਏਂ ਨਹੀਂਗਾ ਵੀ ਲੜਫਾਂ ਜਿਹੀਆਂ ਛੱਡਣ ਲੱਗ ਜਾਣਗੇ।
ਨਾ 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 ਰੇਤ ਲਾਉਣਾ ਜੀ, ਨਾ ਕੁਛ ਕਰਨਾ, ਨਾ ਕੋਈ ਲਾਰਾਂ ਛੱਡੇ ਜੀ। ਟੋਕਾ ਕਿਸੇ ਕਿਸਮ ਦਾ ਵੀ ਹੋਵੇ, ਕੋਈ ਪਰਾਲੀ ਆ, ਕੋਈ ਮੱਕ ਆ, ਕੋਈ ਚਰੀ ਆ, ਕੋਈ ਬਰਸੀਨ ਆ ਜੀ, ਕੋਈ ਦਿੱਕਤ ਵਾਲੀ ਗੱਲ।
ਹੂੰ ਕਿੰਨਾ ਕੁ ਸਖਤ ਤੋਂ ਸਖਤ ਬਾਈ ਕੁਤਰ ਦਿੰਦਾ ਤੁਹਾਡੇ ਤੁਹਾਡਾ ਐਕਸਪੀਰੀਅੰਸ ਹੋਵੇ ਬਈ ਜਿਵੇਂ ਇਹ ਤੇ ਕਿੰਨੇ ਦੀ ਮੋਟਰ ਲੱਗੂਗੀ, ਆਹ ਛੋਟੇ ਤੇ ਕਿੰਨੇ ਦੀ ਮੋਟਰ?
ਇਹ ਦੋ ਐਚ ਪੀ ਦੀ ਜੀ।
ਦੋ ਹਾਰਸ ਪਾਵਰ ਦੀ ਮੋਟਰ ਲੱਗੂਗੀ।
ਹਾਂ, ਦੋ ਹਾਰਸ ਪਾਵਰ ਦੀ ਆਪਾਂ ਮੋਟਰ ਲਾਉਣੇ ਆ।
ਤੇ ਇਹ ਆਮ ਜਿਹੜਾ ਸਾਡੇ ਘਰੇ ਟੋਕਾ ਲੱਗਿਆ ਵਾ ਉਹ ਉਹਦੇ ਜਿੰਨਾ ਇਹ ਕੰਮ ਇਹੀ ਕਰੂਗਾ
ਬਿਲਕੁਲ ਕਰੂਗਾ ਸਰ, ਮੰਨ ਕੇ ਚਲੋ ਤੁਸੀਂ ਸੱਤ ਅੱਠ ਕੁਆਂਟਲ ਘੰਟੇ ਦੀ ਕਪੈਸਿਟੀ ਦੀ ਹੈਗੀ ਹੈ ਜੀ, ਇਹਦੀ ਹੈਗੀ ਹੈ।
ਇਹਦੀ ਜਿਹੜਾ ਇਸ ਤੋਂ ਵੱਡਾ?
ਬਸ ਇੰਨਾ ਕੀ ਆ ਵੀ ਇਹਨੇ ਚਾਰਾ ਜ਼ਿਆਦਾ ਇਕੱਠਾ ਨਹੀਂ ਲੈਣਾ, ਵੀ ਚੱਕਿਆ ਰੁੱਗ ਤੇ ਫਸਾਇਆ ਉਹ ਗੱਲ ਨਹੀਂ ਹੋਣੀ। ਚਾਰਾ ਪਾੜ ਕੇ ਲਾਉਣਾ ਪਊਗਾ, ਚੀਰਨੀ ਤੇ ਕੁਤਰ ਲਓ ਜਿੰਨਾ ਮਰਜ਼ੀ ਇਹਦੇ 'ਚ ਜੀ, ਖਚਾਈ ਫੁੱਲ ਦਾ।
ਹਾਂ, ਖਚ ਖਚਾਈ ਫੁੱਲ ਕਰੂਗਾ। ਹਾਂ ਵੀ ਖਚਾਈ ਤੇ ਤੇਜ਼ੀ ਜ਼ਿਆਦਾ, ਤੇਜ਼ੀ ਜ਼ਿਆਦਾ ਮਤਲਬ ਰੁੱਗ ਘੱਟ ਲਾਉਣਾ ਪਰ ਤੇਜ਼ੀ ਜ਼ਿਆਦਾ, ਖਚਾਈ ਜ਼ਿਆਦਾ, ਬੰਦਾ ਫੁਰਤੀ ਵਾਲਾ ਚਾਹੀਦਾ।
ਹਾਂ, ਤੇਜ਼ੀ ਜ਼ਿਆਦਾ ਚੱਕਰ ਹੋਊ ਜੀ, ਤੇਜ਼ੀ ਜੀ ਜੀ।
ਉਸ ਤੋਂ ਬਾਅਦ ਆਹ ਮਾਡਲ ਆ ਗਿਆ ਜੀ।
ਆਹ ਐਵਰਗ੍ਰੀਨ ਮਾਡਲ ਆ ਜੀ। ਮੰਨ ਕੇ ਚੱਲ ਗਏ ਆਪਾਂ ਟੋਟਲ ਚੋਂ ਅੱਸੀ ਨੱਬੇ ਪਰਸੈਂਟ ਸੇਲ ਇਸੇ ਮਾਡਲ ਦੀ ਹੁੰਦੀ ਹੈ।
ਹੂੰ ਅੱਛਾ, ਜਿਹੜਾ ਆਹ ਦਰਮਿਆਨਾ ਜਿਹਾ ਆ ਜਾਂਦਾ
ਤੇ ਹਾਂਜੀ, ਇਹ ਹਾਂ ਮਿਡਲ ਮਾਡਲ ਕਹਿ ਦਿੰਦੇ ਜੀ ਆਪਾਂ ਇਹਨੂੰ।
ਜੀ,
ਤੇ ਇਹਦੀ ਕਪੈਸਿਟੀ ਮੰਨ ਕੇ ਚੱਲੋ ਜੀ ਚੌਦਾਂ ਪੰਦਰਾਂ ਕੁਇੰਟਲ ਘੰਟੇ ਦੀ ਹੁੰਦੀ ਹੈ।
ਬਸ
ਨੌ ਨੌ ਇੰਚ ਮੂੰਹ ਹੁੰਦਾ ਜੀ ਇਹਦਾ, ਐਡਜਸਟੇਬਲ ਆ।
ਜੀ।
ਤੇ ਚਾਰਾ ਜਿਹੋ ਜਿਹਾ ਮਰਜ਼ੀ ਹੋਵੇ ਜੀ, ਪੰਦਰਾਂ ਵੀਹ ਪਸ਼ੂਆਂ ਤੱਕ, ਪੱਚੀ ਪਸ਼ੂਆਂ ਤੱਕ ਬਹੁਤ ਆਰਾਮ ਨਾਲ, ਮਤਲਬ ਐਡਜਸਟੇਬਲ, ਜਿਵੇਂ ਰੁੱਗ ਲਾਵਾਂਗੇ ਤਾਂ ਮੂੰਹ ਉੱਪਰ ਨੀਚੇ ਜੀ।
ਐਡਜਸਟੇਬਲ ਦਾ ਕੀ ਮਤਲਬ? ਓਕੇ, ਹਾਂ ਵੀ ਜੇ ਥੋੜਾ ਜਿਹਾ ਜ਼ਿਆਦਾ ਲੱਗ ਗਿਆ ਤਾਂ ਮੂੰਹ ਖੁੱਲੂਗਾ, ਰੁੱਗ ਨਹੀਂ ਫਸਦਾ।
ਜੀ ਸਰ, ਬਿਲਕੁਲ ਖੁੱਲੂਗਾ ਜੀ। ਹਾਂ, ਫੇਰ ਹੀ ਕਪੈਸਿਟੀ ਇੰਨੀ ਹੈ ਜੀ ਚੌਦਾਂ ਪੰਦਰਾਂ ਕੁਇੰਟਲ ਘੰਟੇ ਦੀ ਇਹਦੀ।
ਠੀਕ ਹੈ ਠੀਕ ਹੈ। ਤੇ ਇਹ ਤੇ ਮੋਟਰ ਕਿੰਨੇ ਦੀ ਲੱਗੂ?
ਇਹ ਤੇ ਮੋਟਰ ਇੱਕ ਸੌ ਵੀਹ ਐਮ ਐਮ ਕਾਪਰ ਦੀ ਲਾਉਣੇ ਆ ਜੀ ਅਸੀਂ। ਜੇ ਨਹੀਂ ਉਹ ਹਾਂ ਆਪਸ਼ਨ ਹੈਗੀ ਆ ਆਪਣੇ ਕੋਲੇ, ਇਹ ਕੋਈ ਕੰਪਲਸਰੀ ਨਹੀਂ ਵੀ ਮੋਟਰ ਆਪਣੇ ਤੋਂ ਲੈਣੀ ਹੈ, ਬਟ ਜ਼ਿਆਦਾਤਰ ਜ਼ਿਮੀਂਦਾਰ ਜਾਂ ਮਤਲਬ ਸਾਡੇ ਡਿਸਟ੍ਰੀਬਿਊਟਰ ਆਪਣੇ ਤੋਂ ਲੈਂਦੇ ਆ।
ਅੱਛਾ, ਮੋਟਰ ਤੁਸੀਂ ਹੀ ਲਾ ਕੇ ਦਿੰਦੇ ਆ ਜੀ? ਜੀ।
ਉਹਦਾ ਕਾਰਨ ਇਹ ਹੈ ਜੀ ਵੀ ਜਿਹੜੀਆਂ ਮਾਰਕੀਟ ਦੀਆਂ ਆਰਡੀਨਰੀ ਮੋਟਰਾਂ ਹੁੰਦੀਆਂ, ਜਿਹਨੂੰ ਆਪਾਂ ਦੋ ਐਚ ਪੀ ਦੀ ਕਹਿ ਕੇ ਲੈ ਲੈਂਦੇ ਆ, ਉਹ ਅੰਡਰਗੇਜ ਹੁੰਦੀਆਂ ਜੀ, ਉਹ ਪ੍ਰੋਪਰ ਵਰਕ ਨਹੀਂ ਕਰਦੀਆਂ, ਕਿਉਂਕਿ ਐਲੂਮੀਨੀਅਮ ਮਿਕਸ ਹੁੰਦਾ ਜੀ, ਅੰਡਰਗੇਜ ਹੁੰਦੀਆਂ ਗੀਆਂ, ਤੇ ਇਹਨਾਂ ਦੀ ਕਪੈਸਿਟੀ ਜ਼ਿਆਦਾ ਹੋਣ ਕਰਕੇ ਉਨੀ ਸਟਰੈਂਥ ਨਹੀਂ ਹੁੰਦੀ ਉਹਨਾਂ ਮੋਟਰਾਂ 'ਚ ਜਿੰਨੀ ਚਾਹੀਦੀ ਹੈ।
ਹੂੰ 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 ਹੂੰ
ਤਾਂ ਫਿਰ ਅਸੀਂ ਇਹ ਆਪਦੀਆਂ ਮੋਟਰਾਂ ਤਿਆਰ ਕਰਵਾਉਣੇ ਆਪਣੇ ਵਾਸਤੇ ਕਾਪਰ 'ਚ ਓਰੀਜਨਲ ਜੀ। ਤਾਂ ਉਹ ਸਾਡੇ ਕੋਲੇ ਆਪਸ਼ਨ ਹੈਗੀ ਆ ਕਿ ਸਾਡੇ ਤੋਂ ਵੀ ਲੈ ਸਕਦੇ ਆ ਤੇ ਜ਼ਿਮੀਂਦਾਰ ਆਪਦੀ ਵੀ।
ਇਸ ਤੋਂ ਵੱਡਾ ਮਾਡਲ ਕਿਹੜਾ?
ਆ ਜਾਓ ਜੀ। ਆਹ ਇੱਕ ਇਹਦੇ 'ਚ ਚਾਰ ਬੇਟਾਂ ਵਾਲਾ ਮਾਡਲ ਆਉਂਦਾ ਜੀ।
ਅੱਛਾ, ਇਹ ਇਹ ਫਿਰ ਜ਼ਿਆਦਾ ਕੁਤਰਾ ਜ਼ਿਆਦਾ ਬਰੀਕ ਕਰਦਾ ਹੋਊ।
ਇਹ ਜ਼ਿਆਦਾਤਰ ਆਊਟ ਆਫ ਸਟੇਟ the model ਆ ਜੀ ਇਹ, ਮਤਲਬ ਆਪਣੇ ਪੰਜਾਬ ਤੋਂ ਬਾਹਰ ਸੁੱਕੇ ਚਾਰੇ ਜ਼ਿਆਦਾ ਯੂਜ਼ ਕਰਦੇ ਆ ਉੱਥੇ, ਤਾਂ ਉਹਨੂੰ ਜ਼ਿਆਦਾ ਬਰੀਕ ਲੈਣ ਵਾਸਤੇ ਉਹ ਉਹਨਾਂ ਦੀ ਡਿਮਾਂਡ ਰਹਿੰਦੀ ਹੈ ਜੀ ਚਾਰ ਬਲੇਟਾਂ ਵਾਲੇ ਮਾਡਲ ਦੀ।
ਅੱਛਾ, ਹੂੰ ਇਹਦੇ 'ਚ ਬਲੇਡ ਚਾਰ ਆ, ਮੂੰਹ ਉੱਡਾ ਹੀ ਆ, ਮੂੰਹ ਉੱਡਾ ਹੀ ਆ, ਬਲੇਡ ਚਾਰ ਆ, ਬਲੇਡ ਚਾਰ ਆ।
ਮੂੰਹ ਉੱਡਾ ਹੀ ਹੈ ਜੀ, ਬਲੇਡ ਚਾਰ ਹੋ ਜਾਂਦੇ ਆ।
ਜੇ ਕੋਈ ਕੁਤਰਾ ਜਾਂਦਾ ਜ਼ਿਆਦਾ ਬਰੀਕ ਕਰਨਾ ਚਾਹੁੰਦਾ ਉਹ ਇਹਦੇ ਨਾਲ ਕਰ ਸਕਦਾ
ਹਾਂ, ਉਹ ਸਿਰਫ ਡਰਾਈ ਚਾਰਾ, ਜਿਵੇਂ ਆਪਾਂ ਸੁੱਕੇ ਚਾਰੇ ਕਹਿ ਦਈਏ, ਕੜਬ ਸਟੋਰ ਕੀਤੀ ਹੋਈ ਹੈ ਜਾਂ ਕੋਈ ਹੋਰ ਪਰਾਲੀ ਹੈ ਜ਼ਿਆਦਾ, ਤੇ ਮਤਲਬ ਉਸ ਤਰੀਕੇ ਨਾਲ।
ਜੀ। ਨਹੀਂ, ਪਰਾਲੀ ਕੁਤਰ ਦੂਗਾ?
ਸਰ ਪਰਾਲੀ ਤਾਂ ਉਹ ਵੀ ਕੁਤਰਦੇ ਆ, ਸਾਰੇ ਕੁਤਰਦੇ ਆ ਪਰਾਲੀ। ਇਹ ਤਾਂ ਫਿਰ ਜ਼ਿਆਦਾ ਹੀ ਮਤਲਬ ਬਰੀਕ ਜਿਹਨੂੰ ਆਪਾਂ ਕਹਿ ਦਈਏ।
ਅੱਛਾ, ਸੁਰਮਾ।
ਹਾਂ, ਪਰ ਉਹਦੇ 'ਚ ਮੈਂ ਇੱਕ ਮੈਂਸ਼ਨ ਕਰ ਦਿੰਦਾ ਕਿ ਯੂਨੀਵਰਸਿਟੀ ਦੇ ਮੁਤਾਬਕ ਨਾ ਚਾਰਾ ਹਮੇਸ਼ਾ ਖੜਮਾ ਹੀ ਪਾਉਣਾ ਚਾਹੀਦਾ ਪਸ਼ੂਆਂ ਨੂੰ, ਉਹ ਗਾਲੀ ਸਹੀ ਕਰਦਾ ਜੀ।
ਹੂੰ ਅੱਛਾ,
ਤੇ ਜਿੰਨੇ ਵੀ ਆਹ ਕੇਸ ਹੁੰਦੇ ਹੈਗੇ ਬੰਨ ਪੈਣ ਦੇ ਕਹਿ ਦਈਏ ਆਪਾਂ, ਡਾਈਜੈਸਟ ਨਹੀਂ ਕਰਦੇ, ਉਹ ਬਾਹਲਾ ਬਰੀਕ ਚਾਰਾ ਹੁੰਦਾ ਜਦੋਂ ਉਹਦੀ ਪਸ਼ੂਆਂ ਨੂੰ ਪ੍ਰੋਬਲਮ ਆਉਂਦੀ ਹੈਗੀ।
ਹੂੰ ਠੀਕ ਆ, ਮਤਲਬ ਉਹੀ ਸਹੀ ਆ ਪੰਜਾਬ ਵਾਲਿਆਂ ਵਾਸਤੇ।
ਉਹ ਜਿਹੜਾ ਆਪਣਾ ਦੋ ਬਲੇਟਾਂ ਵਾਲਾ ਮਾਡਲ ਆ, ਉਹ ਉਹ ਹਾਂ ਉਹ ਬਿਲਕੁਲ ਬਿਲਕੁਲ, ਕਿਉਂਕਿ ਉਹਦਾ ਜਿਹੜਾ ਚਾਰੇ ਦੀ ਕਟਿੰਗ ਦਾ ਸਾਈਜ਼ ਅੱਠ ਐਮ ਐਮ, ਮਤਲਬ ਅੱਧਾ ਇੰਚ ਤੋਂ ਵੀ ਅੱਧਾ ਹੀ ਆ ਜੀ ਉਹਦਾ ਵੀ।
ਠੀਕ ਆ।
ਉਹਦੀ ਜਿਹੜੀ ਕਟਿੰਗ ਦਾ ਸਾਈਜ਼ ਆ ਨਾ, ਉਹ ਅੱਧਾ ਇੰਚ ਤੋਂ ਅੱਧਾ, ਤਾਂ ਉਹ ਸਫੀਸ਼ੀਐਂਟ ਆ ਜੀ।
ਹੂੰ
ਪਰਾਲੀ ਕੁਤਰੋ, ਕਮਾਦ ਕੁਤਰੋ, ਕੁਛ ਕੁਤਰੋ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਠੀਕ ਆ, ਮਤਲਬ ਕਈ ਵਾਰੀ ਆਪਣੇ ਕੋਲ ਜਮੀ ਸੁਕਾ ਲੈਂਦੇ ਆ ਆਪਾਂ, ਹੋਰ ਸੁੱਕ ਸੁੱਕੇ ਚਾਰੇ ਵੀ ਕੁਤਰੂਗਾ, ਉਹ ਵੀ ਕੁਤਰੂਗਾ।
ਹਾਂ ਬਿਲਕੁਲ ਸਰ, ਬਿਲਕੁਲ। ਹਾਂ
ਹੂੰ ਇਸ ਤੋਂ ਵੱਡਾ ਹੋਰ ਮਾਡਲ?
ਆ ਸਰ,
ਅੱਛਾ ਆ
ਇਹ ਜ਼ਿਆਦਾਤਰ ਡੈਰੀ ਫਾਰਮ ਵਾਸਤੇ ਅਸੀਂ ਰეკਮੈਂਡ ਕਰਦੇ ਹਾਂ ਜੀ।
ਜੀ।
ਗਊਸ਼ਾਲਾ ਹੋ ਗਈ, ਵੱਡੀਆਂ ਡੈਰੀਆਂ ਹੋ ਗਈਆਂ, ਕੋਈ ਸੌ ਪੰਜਾਹ ਪਸ਼ੂ ਰੱਖਿਆ ਹੋਇਆ ਹੈਗਾ,
ਅੱਛਾ, ਇਹ ਐਡਾ ਕੁ ਮਾਡਲ ਮਤਲਬ ਗਊਸ਼ਾਲਾ ਵਾਸਤੇ ਆ
ਲੈ ਕੇ ਜਾਂਦੇ ਆ ਜੀ ਸਪੈਸ਼ਲ। ਇਹਦੀ ਕਪੈਸਿਟੀ ਪੱਚੀ ਕੁਆਂਟਲ ਪਲੱਸ ਘੰਟੇ ਦੀ ਜੀ।
ਜੀ?
ਜੀ ਜੀ
ਪੱਚੀ ਕੁਆਂਟਲ। ਇਹ ਉਹ ਆ ਜਿਹੜਾ ਲੱਕੜਾਂ ਵੀ ਕੁਤਰ ਦਿੰਦਾ?
ਸਾਰੇ ਕੁਤਰ ਦਿੰਦੇ ਜੀ ਲੱਕੜਾਂ ਦਾ, ਕਿਉਂਕਿ ਕੁਆਲਿਟੀ ਬਲੇਡਾਂ ਦੀ ਤਾਂ ਸੇਮ ਹੀ ਹੈ ਨਾ ਜੀ।
ਹੂੰ
ਲੱਕੜਾਂ ਕੁਤਰਨ ਦਾ ਮਤਲਬ ਇਹ ਹੈ ਵੀ ਜਿੰਨਾ ਹਾਰਡ ਚਾਰਾ ਜਿਹੋ ਜਿਹੀ ਮਰਜ਼ੀ ਹੋਵੇ, ਕੋਈ ਦਿੱਕਤ ਨਹੀਂ ਆਉਣ ਵਾਲੀ ਆਪਾਂ ਨੂੰ।
ਹੂੰ ਠੀਕ ਆ। ਇਹ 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 ਉਹ ਆ ਜਿਨ੍ਹਾਂ ਦੇ ਵਿੱਚ ਜੇ ਬਾਈ ਚਾਂਸ ਭੁਲੇਖੇ ਨਾਲ ਦਾਤੀ ਆ ਗਈ ਤਾਂ ਗਾਂਹ ਕੁਤਰਾ ਹੋ ਕੇ ਲੰਘੂਗੀ।
ਆਹ ਲੰਘਾਈਆਂ ਜੀ ਕਈ ਸਾਨੂੰ ਫੋਨ ਕਰਦੇ ਬਾਅਦ ਚ ਜੀ, ਹੁਣ ਦਾਤੀ ਲੰਘ ਗਈ ਆ ਵੀ ਕੋਈ ਦਿੱਕਤ ਤਾਂ ਨਹੀਂ।
ਹਾਂ,
ਮੈਂ ਕਿਹਾ ਜੇ ਕੁਤਰੀ ਜਾਂਦੀ ਆ ਫਿਰ ਕੀ ਦਿੱਕਤ ਹੈ ਜੀ, ਚੱਲੀ ਜਾਂਦੇ। ਹਾਂ
ਪਰ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਦਾਤੀਆਂ ਕੁਤਰੀ ਜਾਓ, ਮਤਲਬ ਇਹ ਆ ਵੀ ਕੋਈ ਡਿੱਕਾ ਨਹੀਂ ਆਉਂਦਾ।
ਹਾਂ ਬਿਲਕੁਲ ਬਿਲਕੁਲ। ਇਹ ਚ ਬਾਈ ਜੀ ਗੱਲ ਇਹ ਆ, ਦੇਖੋ ਟੁੱਟੀ ਚੀਜ਼ ਦੀ ਗਰੰਟੀ ਭਾਵੇਂ ਮੇਰੀ ਮਸ਼ੀਨ ਆ, ਭਾਵੇਂ ਕੋਈ ਆਪਾਂ ਮਾਰਕੀਟ 'ਚੋਂ ਹੋਰ ਪ੍ਰੋਡਕਟ ਲੈਂਦੇ ਆ, ਟੁੱਟੀ ਚੀਜ਼ ਦੀ ਗਰੰਟੀ ਨਹੀਂ।
ਹਾਂ ਹਾਂ, ਟੁੱਟੀ ਚੀਜ਼ ਦਾ ਕੋਈ ਹੈ ਨਹੀਂ।
ਉਹ ਸਿਰਫ ਉਦੋਂ ਟੁੱਟੂਗੀ ਜਦੋਂ ਆਪਣੇ ਤੋਂ ਅਣਗਹਿਲੀ ਹੋ ਗਈ, ਕੋਈ ਚਾਰੇ 'ਚ ਇਹੋ ਜਿਹੀ ਚੀਜ਼ ਚਲੀ ਗਈ ਜਿਹੜੀ ਇਹਦੇ ਵੱਸ ਦੀ ਬਾਹਰ ਦੀ ਗੱਲ ਹੋ ਗਈ।
ਹਾਂ ਹੂੰ ਹੂੰ
ਹਾਂ ਡੈਮੇਜ ਹੋ ਗਿਆ ਕੋਈ ਵੀ ਪਾਰਟਸ, ਸਪੇਅਰ ਪਾਰਟ ਸਾਰਾ ਅਵੇਲੇਬਲ ਆ। ਇਹ ਨਹੀਂ ਵੀ ਤੁਹਾਡੀ ਮਸ਼ੀਨ ਬੇਕਾਰ ਹੋ ਜੂ ਕਿਸੇ ਕਿਸਮ ਦੀ ਜੀ।
ਹੂੰ ਮੈਂ ਤਾਂ ਕਹਿੰਦਾ ਯਾਰ ਇਹਦੇ ਵਿੱਚ ਕੋਈ ਸਮਾਨ ਵੀ ਕੋਈ ਐਡਾ ਬਾਹਲਾ ਹੈ ਨਹੀਂਗਾ ਵੀ ਜੇ ਕਹੀਏ ਤਾਂ ਕੋਈ ਇਹਦੇ ਵਿੱਚ ਆ ਗਰਾਰੀਆਂ ਗੇਰ ਆ ਇਹਦਾ ਤੇ ਆਹ ਏ
ਬਹੁਤ ਘੱਟ, ਬਹੁਤ ਘੱਟ ਸਰ। ਦੇਖੋ ਪਤਾ ਕੀ ਹੈ, ਚਾਲ ਸਿਸਟਮ ਖਤਮ ਕੀਤਾ ਹੋਇਆ ਨਾ ਜੀ, ਜਿਹਦੇ ਕਰਕੇ ਇਹਦੀ ਲਾਈਫ ਜ਼ਿਆਦਾ, ਬਹੁਤ ਜ਼ਿਆਦਾ।
ਜੀ। ਹੂੰ
ਚਾਲ ਦੀ ਸਮੱਸਿਆ ਆਉਂਦੀ ਸੀ ਪੁਰਾਣੀਆਂ ਮਸ਼ੀਨਾਂ 'ਚ, ਉਹ ਟੁੱਟ ਜਾਂਦੀਆਂ ਸੀ ਜਾਂ ਘਸ ਜਾਂਦੀਆਂ ਸੀ ਜਾਂ ਲਾਲਾਂ ਛੱਡਦੀਆਂ ਸੀਗੀਆਂ ਜਾਂ ਖਿਚਾਈ ਨਹੀਂ ਕਰਦੀਆਂ ਸੀ।
ਚਾਲ ਦੂ। ਹੂੰ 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 ਹਾਂ
ਉਹ ਸਾਰੀਆਂ ਪ੍ਰੋਬਲਮਾਂ ਚਾਲ ਕਰਕੇ ਹੁੰਦੀਆਂ ਸੀ। ਇਹ ਪਿੱਚ ਸਿਸਟਮ ਆ, ਗਰਾਰੀ ਦੇ ਵਿੱਚ ਗਰਾਰੀ ਰਿਲੇਟ ਹੋ ਕੇ ਚੱਲੀ ਜਾਂਦੀ ਹੈ, ਤਾਂ ਉਹ ਨਿਕਲ ਹੀ ਨਹੀਂ ਸਕਦੀ ਜੀ ਕਿਸੇ ਹਿਸਾਬ ਨਾਲ।
ਹਾਂ ਹਾਂ, ਨਾ ਕੋਈ ਚੈਨ ਸਲਿੱਪ ਆ, ਨਾ ਕੋਈ ਚੈਨ ਨੇ ਬੁੜਕਣਾ, ਨਾ ਕੋਈ ਕੜਕ ਕੜਕ ਕਰਨਾ, ਕੁਛ ਨਹੀਂ।
ਨਾ ਨਾ ਕੁਛ ਨਹੀਂ, ਕੁਛ ਨਹੀਂ ਨਾ। ਸਭ ਤੋਂ ਵੱਡੀ ਗੱਲ ਧੱਕਣਾ ਨਹੀਂ ਪੈਣਾ ਰੁੱਗ ਨੂੰ ਜੀ।
ਹਾਂ,
ਰੁੱਗ ਨੂੰ ਤੁਸੀਂ ਇੱਕ ਵਾਰੀ ਮੂੰਹ ਕੋਲੇ ਕਰਨਾ ਜੀ, ਫਿਰ ਆਟੋਮੈਟਿਕ ਹੀ ਜਾਣਾ
ਆਟੋਮੈਟਿਕ ਜਾਣਾ। ਤੇ ਜਿਹੜੇ ਜਿਹੜੇ ਆ ਵੇਲਨੇ ਆ, ਇਹ ਇਹ ਵੇਲਨੇ ਕਾਹਦੇ ਆ?
ਜੀ।
ਦੇਗੀ ਆ ਇਹ
ਦੇਗੀ ਇਹ ਕਾਸਟਿੰਗ ਕਰਵਾਉਣੇ ਆ ਜੀ, ਢਲਾਈ ਦਾ ਮਾਲ ਹੁੰਦਾ ਇਹ, ਢਲਾਈ ਕਰਾਉਣੇ।
ਜੀ? ਇਹ ਆਪਣਾ ਹੈ, ਇਹ ਇਹ ਮਤਲਬ ਆਪਣੀ ਆਣੀ।
ਹਾਂਜੀ ਹਾਂਜੀ ਹਾਂ। ਇਹ ਜਿਹੜੀਆਂ ਦੂਸਰੀਆਂ ਆਰਡੀਨਰੀ ਰਵਾਇਤੀ ਮਸ਼ੀਨਾਂ ਤੇ ਲੱਗਦੇ ਆ, ਉਹੀ ਹੈ ਰੂਲੇ, ਉਹੀ ਹੈ ਜੀ, ਸੇਮ ਹੀ ਰਹਿੰਦੇ ਹੈਗੇ।
ਠੀਕ ਆ। ਤੇ ਇਹਦੀ ਫਿਰ ਵੀ ਜੇ ਕੋਈ ਇਹਦੀ ਕੋਈ ਮਾੜਾ ਮੋਟਾ ਕੋਈ ਵਿਘਨ ਪੈਂਦਾ ਤਾਂ ਉਹਦੇ ਲਈ ਕੰਪਨੀ ਕੀ ਕਰਦੀ ਆ? ਮਤਲਬ ਮਗਰ ਜਾਂਦੀ ਆ, ਖੜਦੀ ਆ, ਕੋਈ ਵਾਕਈ ਕੋਈ ਕੋਈ ਵਾਕਈ ਕੋਈ ਇਹਦੇ ਚ ਮੈਨੂਫੈਕਚਰਰ ਆਪਾਂ ਨੂੰ ਲੱਗਿਆ ਵੀ ਡਿਫੈਕਟ ਆ ਗਿਆ ਜੀ?
ਸਭ ਤੋਂ ਪਹਿਲੀ ਤਾਂ ਗੱਲ ਇੱਥੇ ਹੀ ਹੈ ਜੀ, ਜੇ ਹੁਣ ਮੰਨ ਲਓ ਸਾਨੂੰ ਕਾਲਸ ਆਉਂਦੀਆਂ ਗੀਆਂ, ਕੀ ਗਰੰਟੀ ਕੀ ਹੈ ਜੀ?
ਜੀ ਹਾਂਜੀ
ਗਰੰਟੀ ਹੁੰਦੀ ਹੈ ਸਾਨੂੰ ਮੈਨੂਫੈਕਚਰਿੰਗ ਫਾਲਟ ਦੀ। ਸਾਡੇ ਬਣਾਉਣ 'ਚ ਕੋਈ ਕਮੀ ਰਹਿ ਗਈ, ਸਾਡੇ ਮੁੰਡਿਆਂ ਤੋਂ ਬਣਾਉਣ ਵੇਲੇ ਕੋਈ ਕਮੀ ਰਹਿ ਗਈ, ਜਾਂ ਅਸੀਂ ਜਦੋਂ ਟੈਸਟ ਕਰਕੇ ਕੱਢਦੇ ਹਾਂ ਉਦੋਂ ਕੋਈ ਅਣਗਹਿਲੀ ਹੋ ਗਈ, ਤਾਂ ਕਸਟਮਰ ਕੋਲ ਕੋਈ ਪੀਸ ਚਲਿਆ ਗਿਆ ਤਾਂ ਉਹਦੇ 'ਚ ਆਪਾਂ ਨੂੰ ਕੋਈ ਦਿੱਕਤ ਆਈ, ਤਾਂ ਅਸੀਂ ਰਿਪਲੇਸਮੈਂਟ ਤੱਕ ਦਿੰਦੇ ਹਾਂ ਜੀ।
ਜੀ। ਹੂੰ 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 ਹੂੰ
ਉਹ ਪੀਸ ਸਾਡਾ ਹੋਊਗਾ ਜੀ, ਉਹਦੀ ਥਾਂ ਤੇ ਆਪਾਂ ਪੀਸ ਬਦਲ ਕੇ ਦੇਵਾਂਗੇ। ਇਨ ਕੇਸ ਕੋਈ ਚੱਲ ਕੇ ਉਸ ਤੋਂ ਬਾਅਦ ਕੋਈ ਦਿੱਕਤ ਆਉਂਦੀ ਹੈ, ਜੇ ਕੋਈ ਮੇਜਰ ਫਾਲਟ ਆ, ਤਾਂ ਸਾਡਾ ਟੈਕਨੀਕਲ ਟੀਮ ਉੱਥੇ ਜਾ ਕੇ ਠੀਕ ਕਰਦੀ ਹੈ ਜੀ।
ਹਾਂ, ਠੀਕ।
ਅਦਰਵਾਈਜ਼ ਅਸੀਂ ਸਪੇਅਰ ਪਾਰਟ ਅਗਲੇ ਨੂੰ ਭੇਜ ਦਿੰਦੇ ਹਾਂ ਜੀ।
ਤਾਂ ਉਹ ਬਹੁਤ ਈਜੀ ਹੈ ਜੀ। ਤੁਸੀਂ ਇਹ ਦੇਖੋ ਜੀ, ਮੈਂ ਪਹਿਲਾਂ ਗੱਲ ਕਰਕੇ ਹਟਿਆ ਵੀ ਇਹ 'ਚ ਕੋਈ ਬਾਹਲੀ ਲੰਮੀ ਚੌੜੀ ਗੱਲ ਹੀ ਨਹੀਂ ਗੀ।
ਹਾਂ ਮਾਮਾ ਨੇ ਬਹੁਤ ਬਹੁਤ ਰਾਕਟ ਸਾਇੰਸ ਨਹੀਂ ਗੀ।
ਇਹ 'ਚ ਜਿਹੜਾ ਕੋਈ ਜਿਹੜਾ ਵੀ ਕੋਈ ਪਾਰਟ ਡੈਮੇਜ ਹੋਊਗਾ, ਉਹ ਓਨਾ ਹੀ ਨਿਕਲਣਾਗਾ ਤੇ ਓਨਾ ਹੀ ਉਹਦੇ 'ਚ ਪੈ ਜਾਣਾ ਬਣਿਆ ਬਣਾਇਆ ਜੀ।
ਹੂੰ ਚੀਜ਼ਾਂ ਹੀ ਪੰਜ ਸੱਤ ਆ ਬਸ, ਲੱਗੀਆਂ ਹੀ ਟਿਕਾਣੇ ਤੇ ਆ, ਲੱਗੀਆਂ ਹੀ ਟਿਕਾਣੇ ਤੇ ਆ।
ਬਸ ਬਸ ਬਸ, ਹਾਂ, ਟਿਕਾਣੇ ਤੇ ਲੱਗੀਆਂ ਜੀ। ਜੀ ਜੀ ਜੀ
ਤੇ ਜੇ ਕੋਈ ਵੀ ਸੱਜਣ ਮੰਨ ਲਓ ਮੰਗਵਾਉਣੀ ਚਾਹੁੰਦਾ, ਇੱਕ ਸ਼ਰਮਾ ਜੀ ਗੱਲ ਮੈਨੂੰ ਮਾੜਾ ਜਿਹਾ ਦੱਸ ਦਿਓ ਵੀ ਮੰਨ ਲਓ ਬੰਦਾ ਬੈਠਾ ਹਰਿਆਣੇ 'ਚ, ਰਾਜਸਥਾਨ 'ਚ ਬੈਠਾ, ਹੁਣ ਉਹ ਇੱਥੇ ਆਊਗਾ ਨਹੀਂ, ਉਹਨੂੰ ਮੇਰੇ ਤੇ ਵਿਸ਼ਵਾਸ ਆ ਵੀ ਜੇ ਸੁਖਜਿੰਦਰ ਨੇ ਕੀਤੀ ਆ ਤਾਂ ਵਧੀਆ ਹੀ ਹੋਊਗੀ, ਤੁਹਾਡਾ ਵੀ ਬਹੁਤ ਚਿਰ ਦਾ ਵੱਡਾ ਨਾਂ ਹੈ ਤੇ ਤੁਸੀਂ ਵੀ ਇੰਨਾ ਵੇਚਦੇ ਆ, ਬੰਦੇ ਨੇ ਮੰਗਾਉਣੀ ਹੋਵੇ ਫਿਰ ਕੀ ਕਰੂਗਾ?
ਜੀ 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 ਜੀ। ਸਾਰਾ ਇਕੱਲੇ ਹਰਿਆਣੇ ਦੀ ਗੱਲ ਨਹੀਂ, ਪੂਰਾ ਆਲ ਇੰਡੀਆ ਕਰਦੇ ਹਾਂ ਆਪਾਂ।
ਹੂੰ
ਈਵਨ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਸਾਰਾ ਮਾਲ ਇਹ ਬਸ ਲੋਡ ਹੋਣਾ ਤੁਹਾਡੀ ਵੀਡੀਓ ਤੋਂ ਬਾਅਦ ਤਾਮਿਲਨਾਡੂ ਵਾਸਤੇ।
ਜੀ ਜੀ ਤੇ ਤਾਮਿਲਨਾਡੂ ਜਾਣਾ।
ਠੀਕ ਜੀ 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 ਜੀ
ਅੱਛਾ, ਤੁਸੀਂ ਮਤਲਬ ਅਗਲੇ ਨੂੰ ਡਿਲੀਵਰ ਕਰ ਦਿਓਗੇ?
ਸਰ, ਆਲ ਇੰਡੀਆ ਕਰਦੇ ਹਾਂ ਜੀ।
ਨਹੀਂ, ਉਹ ਤਾਂ ਇਹ ਤਾਂ ਤਾਮਿਲਨਾਡੂ ਤੋਂ ਤੁਸੀਂ ਤਾਂ ਭੇਜ ਦੇਣੀਆਂ ਵੀ ਅਗਲੇ ਦੇ ਚਾਲੀ ਜਾਣੀਆਂ, ਜੇ ਕਿਸੇ ਨੇ ਇੱਕ ਮੰਗਾਉਣੀ ਹੈ।
ਨਹੀਂ ਨਹੀਂ, ਉਹ ਨਹੀਂ, ਸਿੰਗਲ ਸਿੰਗਲ ਪੀਸ ਵੀ ਜੀ, ਸਿੰਗਲ ਸਿੰਗਲ ਪੀਸ। ਈਵਨ ਕਿ ਜਿੱਥੋਂ ਵੀ ਸਾਨੂੰ ਕਾਲ ਆਉਂਦੀ ਹੈ ਪੂਰੇ ਇੰਡੀਆ ਚੋਂ ਜਾਂ ਆਊਟ ਆਫ ਕੰਟਰੀ ਚੋਂ। ਜਿਵੇਂ ਮੈਂ ਤੁਹਾਨੂੰ ਦੱਸਾਂ ਵੀ ਕੈਲਗਰੀ ਯੂਬਾ ਸਿਟੀ ਜੀ, ਸਪੈਸ਼ਲ ਆਪਣੇ ਨਕੋਦਰ ਸਾਈਡ ਦੇ ਭਰਾ ਗਏ ਹੋਏ ਆ ਉੱਥੇ, ਉਹਨਾਂ ਨੇ ਉੱਥੇ ਮੰਗਾਈ ਹੈ ਜੀ ਆਪਣੇ ਤੋਂ, ਉੱਥੇ ਭੇਜੀ ਆ ਗੁਰਦੁਆਰਾ ਸਾਹਿਬ ਵਾਸਤੇ।
ਹੂੰ ਹੂੰ
ਜਦੋਂ ਉੱਥੇ ਨਗਰ ਕੀਰਤਨ ਹੁੰਦਾ ਤਾਂ ਉਹਨਾਂ ਦਾ ਸ਼ੌਂਕ ਹੁੰਦਾ ਜਾਂ ਇੱਕ ਰਿਵਾਜ ਲਾ ਲਓ ਵੀ ਸਾਗ ਉਹਨਾਂ ਨੇ ਵਰਤਾਉਣਾ ਹੁੰਦਾ ਲੰਗਰ ਦੇ ਰੂਪ 'ਚ, ਤਾਂ ਉਹਨਾਂ ਨੂੰ ਸਪੈਸ਼ਲ ਉੱਥੇ ਆਪਾਂ ਇਹ ਬਣਾ ਕੇ ਭੇਜੀ ਹੈ ਜੀ।
ਹੂੰ
ਫਿਰ ਆਪਣੇ ਖੰਨਾ ਸਾਈਡ ਤੋਂ ਬ੍ਰਦਰ ਗਏ ਹੋਏ ਹੈਗੇ ਕੈਲਗਰੀ ਕੈਨੇਡਾ, ਉਹਨਾਂ ਨੂੰ ਸਪੈਸ਼ਲ ਉੱਥੇ ਭੇਜੀ ਹੈ ਜੀ।
ਜੀ।
ਤਾਂ ਕਹਿਣ ਦਾ ਮਤਲਬ ਆਲ ਓਵਰ ਜਿੱਥੇ ਵੀ ਕੋਈ ਡਿਮਾਂਡ ਸਾਡੀ ਪ੍ਰੋਡਕਟ ਦੀ ਆਉਂਦੀ ਆ, ਆਪਾਂ ਉੱਥੇ ਡਿਲੀਵਰ ਕਰਦੇ ਹਾਂ ਜੀ।
ਤੇ ਤੁਸੀਂ ਜਿਹੜਾ ਵੀਡੀਓ ਦੇ ਵਿੱਚ ਚੱਲਦੀਆਂ ਹੋਈਆਂ ਮਸ਼ੀਨਾਂ ਦੇਖੀਆਂ ਕਿ ਭਾਈ ਕਿਸ ਤਰ੍ਹਾਂ ਦੇ ਪੱਠੇ ਆ ਜਿਹੜੇ ਕਿਵੇਂ ਦਾ ਕੁਤਰਾ ਬਣਾ ਰਿਹਾ, ਉਹ ਸਾਰੀਆਂ ਤਕਰੀਬਨ ਤਕਰੀਬਨ ਅਸੀਂ ਸਖਤ ਤੋਂ ਸਖਤ ਜਿੰਨਾ ਕੁ ਸਾਡੇ ਕੋਲੇ ਉਪਲਬਧ ਹੋ ਸਕਿਆ ਅਸੀਂ ਕੀਤਾ। ਪਰ ਨਾਲ ਨੰਬਰ ਦੋ ਤੇ ਜੇ ਤੁਸੀਂ ਫਿਰ ਖਰੀਦਣਾ ਚਾਹੁੰਦੇ ਆ ਨਾ, ਤਾਂ ਤੁਸੀਂ ਇਹਨਾਂ ਤੋਂ ਕਿਸਾਨਾਂ ਦੇ ਨੰਬਰ ਵੀ ਲੈ ਸਕਦੇ ਆ ਜਿਹੜੇ ਇਹਨਾਂ ਦੀਆਂ ਮਸ਼ੀਨਾਂ ਵਰਤਦੇ ਆ, ਜਿਹੜੇ ਬਹੁਤ ਟਾਈਮ ਤੇ ਜੁੜੇ ਹੋਏ।
ਸਰ ਉਹ ਜੇ ਨਹੀਂ ਵੀ ਮੰਗਦੇ ਤਾਂ ਅਸੀਂ ਆਪ ਹੀ ਦਿੰਨੇ ਆ।
ਜੀ
ਬਾਈ ਜੀ ਗੱਲ ਇਹ ਹੈ, ਮੰਨ ਲਓ ਮੈਨੂੰ ਜਲੰਧਰ ਤੋਂ ਕਾਲ ਆਉਂਦੀ ਹੈ ਕਿ ਅਸੀਂ ਜਲੰਧਰ ਏਰੀਏ 'ਚੋਂ ਬੋਲਦੇ ਹਾਂ ਜੀ ਤੇ ਤੁਹਾਡਾ ਪ੍ਰੋਡਕਟ ਅਸੀਂ ਲੈਣਾ ਚਾਹੁੰਦੇ ਹਾਂ ਤੇ ਸਾਨੂੰ ਇਹਦੀ ਕੀ ਸ਼ੋਰਿਟੀ ਦਿੰਦੇ ਹੋ, ਤਾਂ ਮੇਰਾ ਜਵਾਬ ਉੱਥੇ ਇਹੀ ਹੁੰਦਾ ਵੀ ਤੁਹਾਨੂੰ ਤੁਹਾਡੇ ਏਰੀਏ ਦੇ ਮੈਂ ਦਸ ਨੰਬਰ ਦੇ ਦਿੰਦਾ ਜੀ ਕਸਟਮਰਾਂ ਦੇ, ਜਿੱਥੇ ਆਲਰੇਡੀ ਛੇ ਮਹੀਨੇ ਸਾਲ ਪੁਰਾਣੀਆਂ ਚੱਲੀ ਜਾਂਦੀਆਂ, ਤੁਸੀਂ ਉੱਥੋਂ ਵੈਰੀਫਾਈ ਕਰੋ।
ਜੀ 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 ਹੂੰ
ਕਿਉਂਕਿ ਇੱਕ ਕਸਟਮਰ ਦੂਜੇ ਨੂੰ ਧੋਖਾ ਤਾਂ ਨਹੀਂ ਦਿੰਦਾ ਨਾ, ਉਹਨੂੰ ਤਾਂ ਉਹ ਘੱਟੋ ਘੱਟ ਇਹ ਤਾਂ ਕਹਿ ਸਕਦਾ ਵੀ ਮੈਂ ਤਾਂ ਫਸ ਗਿਆ, ਤੂੰ ਨਾ ਫਸੀ।
ਹੂੰ ਉਹਨੇ ਤਾਂ ਪੈਸੇ ਲਾਏ ਆ ਨਾ।
ਠੀਕ ਹੈ ਜੀ, ਤੇ ਮੈਂ ਨੰਬਰ ਕਿਉਂ ਦਿੰਨਾਗਾ?
ਹਾਂ ਹੂੰ ਹੂੰ
ਮੈਨੂੰ ਕੌਨਫੀਡੈਂਸ ਆ ਵੀ ਉਹ ਨਿੰਦ ਹੀ ਨਹੀਂ ਸਕਦਾ ਆਪਣੀ ਚੀਜ਼ ਨੂੰ।
ਹਾਂ ਦੇਖੋ, ਜੇ ਮੈਂ ਮੈਂ ਵੀਡੀਓ ਕਰ ਰਿਹਾ, ਮੈਂ ਵੀ ਤਾਂ ਪੈਸੇ ਲਏ ਆ, ਤੁਸੀਂ ਵੀ ਪੈਸੇ ਕਮਾਉਣੇ ਆ, ਆਪਾਂ ਤਾਂ ਦੋਨੇ ਕਮਾਈ ਵਾਲੇ ਹੋ ਗਏ।
ਬਿਲਕੁਲ ਜੀ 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 ਜੀ।
ਜਿਹੜਾ ਤੀਜਾ ਉਹਨੇ ਲਾਉਣੇ ਆ, ਉਹਨੇ ਲਾਉਣੇ ਆ ਤਾਂ ਉਹਦੀ ਸ਼ਿਓਰਟੀ ਜ਼ਿਆਦਾ ਬਣਦੀ ਆ।
ਉਹਨੇ ਲਾਉਣੇ ਆ ਜੀ। ਉਹ ਇੰਡੀਵਿਜੂਅਲ ਆ ਜੀ, ਉਹ ਆਜ਼ਾਦ ਆ, ਉਹਦੇ ਕੋਈ ਪ੍ਰੈਸ਼ਰ ਨਹੀਂ, ਉਹ ਆਪਦੀ ਸੋਚ ਤੇ ਆਪਦੀ ਸਮਝ ਮੁਤਾਬਕ ਉਹਨੂੰ ਦੱਸ ਸਕਦਾ ਜੀ।
ਹਾਂ ਹਾਂ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਲੈ ਵੀ ਸੱਜਣੋ, ਜੇ ਕੋਈ ਵੀ ਬੰਦਾ ਟੋਕਾ ਮਸ਼ੀਨ ਲੈਣੀ ਚਾਹੁੰਦਾ ਤੇ ਤੁਸੀਂ ਐਂ ਕਹਿ ਲਓ ਵੀ ਜਿੰਨੇ ਕੁ ਥਾਂ ਦੇ ਵਿੱਚ ਤੁਹਾਡੇ ਘਰੇ ਨਾ ਲੀੜੇ ਧੋਣ ਵਾਲੀ ਮਸ਼ੀਨ ਪਈ ਹੈ, ਓਨੇ ਥਾਂ 'ਚ ਹੀ ਟਿਕ ਜੂ।
ਬਿਲਕੁਲ ਜੀ। ਬਸ ਇਹ ਤੁਸੀਂ ਵੇਖੋ ਜੀ, ਸਭ ਤੋਂ ਛੋਟਾ ਮਾਡਲ ਡੇਢ ਪੌਣੇ ਦੋ ਫੁੱਟ ਥਾਂ 'ਚ ਖੜਾ ਗਾ।
ਜੀ।
ਜਿੱਥੇ ਮਰਜ਼ੀ ਮੂਵ ਕਰੋ, ਅੱਗੇ ਲਿਜਾਓ, ਪਿੱਛੇ ਲਿਜਾਓ, ਖੁਰਲੀ ਦੇ ਨਾਲ ਲਾ ਕੇ ਕੁਤਰ ਲਓ, ਧੁੱਪੇ ਕਰੋ, ਛਾਵੇਂ ਕਰੋ।
ਹਾਂ
ਆ ਸਾਰੇ ਦੋ ਫੁੱਟ ਤੋਂ ਵੱਧ ਕੋਈ ਜਗ੍ਹਾ ਨਹੀਂ ਘੇਰਦਾ ਜੀ।
ਯਾਰ, ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਜੇ ਕਿਸੇ ਜਗਾੜੀ ਬੰਦੇ ਨੇ ਤਾਂ ਇਹ ਵੀ ਹੈ ਜਿਹਦੇ ਕੋਲੇ ਪੀਟਰ ਜਿਹੜਾ ਹੈਗਾ ਨਾ, ਉਹ ਚੁੱਪ ਕਰਕੇ ਸੇਵੀਆਂ ਵਾਲੇ ਵਾਂਗੂ ਚੁੱਪ ਕਰਕੇ ਉੱਤੇ ਹੀ ਫਿੱਟ ਕਰ ਲਓ ਖੇਤ ਹੀ।
ਉਹਦੇ ਚ ਆ ਆ ਜਾਓ ਜੀ, ਤੁਹਾਡੇ ਪੀਟਰ ਤੋਂ ਜ਼ਿਆਦਾ ਆ ਗਿਆ।
ਹਾਂ
ਜੇ ਕਿਸੇ ਨੇ ਮੋਟਰ ਨਹੀਂ ਲਾਉਣੀ, ਕੋਈ ਬਿਜਲੀ ਦੀ ਦਿੱਕਤ ਆ ਏਰੀਏ ਦੇ ਮੁਤਾਬਕ ਜੀ, ਆਹ ਸਪੈਸ਼ਲ ਆਪਾਂ ਇੰਜਨ ਨਾਲ ਚੱਲਦਾ ਹੋਇਆ ਮਾਡਲ ਤਿਆਰ ਕਰਦੇ ਹਾਂ।
ਹਾਂ
ਮੋਟਰ ਵਾਂਗੂ ਹੀ ਫਿੱਟ ਹੁੰਦਾ ਜੀ, ਇੰਜਨ ਸਣੇ ਜਿੱਥੇ ਮਰਜ਼ੀ ਲਈ ਫਿਰੋ ਜੀ, ਕੋਈ ਦਿੱਕਤ ਨਹੀਂ
ਹੂੰ ਇਹ ਯਾਰ ਚੁੱਪ ਕਰਕੇ ਆਹ ਜਿਹੜੀ ਚੀਜ਼ ਆ ਆਹਾ, ਇਹਨੂੰ ਤੁਸੀਂ ਇੱਕ ਤਾਂ ਜਿਹੜੇ ਨਾ ਆਪਾਂ ਟਰੈਕਟਰਾਂ ਦੇ ਟਰੈਕਟਰ ਦੇ ਮਗਰ ਨਹੀਂ ਪਾਉਂਦੇ ਹੁੰਦੇ ਕੜੰਗਾ ਜਿਹਾ, ਟਰੈਕਟਰ ਦੇ ਮਗਰ ਪੱਠੇ ਲਿਆਉਣ ਨੂੰ ਕਰਨ ਪਾਉਂਦੇ ਹੋ ਨਾ ਕੜੰਗਾ ਜਿਹਾ, ਚੁੱਪ ਕਰਕੇ ਉੱਥੇ ਹੀ ਟਰੈਕਟਰ ਦੀ ਸ਼ਾਫਟ ਤੇ ਇਹਦੀ ਪੁਲੀ ਪੈਂਦੀ ਕੀਤੀ ਹੋਵੇ, ਵਿੱਚ ਹੀ ਇਹ ਧਰਿਆ ਹੋਵੇ, ਖੇਤੋਂ ਹੀ ਰੁੱਗ ਲਾਓ, ਬਿੰਦ ਟਰੈਕਟਰ ਸਟਾਰਟ ਕਰ ਲਓ ਤੇ ਉੱਥੋਂ ਹੀ ਉਹ ਕੜੰਗੇ ਜੇ ਕੁਤਰੇ ਕਤਰਾਣਾ ਹੀ ਭਰ ਲਿਆਓ।
ਜੀ। ਉਹ ਵੀ ਬਣਾ ਕੇ ਦਿੰਦੇ ਆ ਜੀ, ਉਹ ਵੀ ਤੁਹਾਨੂੰ ਮੈਂ ਦੇ ਦਿੰਦਾ ਉਹਦਾ ਵੀ ਪ੍ਰੂਫ, ਵੀਡੀਓ ਵਗੈਰਾ।
ਹਾਂ ਹੂੰ
ਤਾਂ ਉਹ ਟਰੈਕਟਰ ਤੇ ਬਣਵਾ ਕੇ ਲੈ ਕੇ ਜਾਂਦੇ ਆ। ਜਿਵੇਂ ਮੰਨ ਲਓ ਆਪਣੇ ਪੰਜਾਬ ਤੋਂ ਬਾਹਰ ਦੇ ਸੱਜਣ ਆਉਂਦੇ ਆ ਇੱਥੇ, ਰਾਜਸਥਾਨ ਭਾਈਚਾਰਾ ਜਾਂ ਹੋਰ ਜਿਹੜੇ ਬਾਹਰ-ਬਾਹਰ ਪਿੰਡਾਂ ਤੋਂ ਬਾਹਰ ਆ ਕੇ ਬਹਿ ਜਾਂਦੇ ਆ ਬਾਈ ਜੀ, ਤਾਂ ਉਹਨਾਂ ਨੇ ਕੀ ਹੁੰਦਾ, ਪਰਾਲੀ ਜਾਂ ਕੋਈ ਹੋਰ ਚਾਰਾ ਇਕੱਠਾ ਕੀਤਾ ਬਲਕ ਦੇ ਰੂਪ 'ਚ, ਤੇ ਉਹਨਾਂ ਨੇ ਉਹ ਤੋਂ ਬਾਅਦ ਭੂੰਗ ਭਰ ਕੇ ਫਿਰ ਲੈ ਕੇ ਜਾਣਾ ਹੁੰਦਾ ਗਾ।
ਹੂੰ ਹਾਂ ਹੂੰ
ਤਾਂ ਫਿਰ ਉਹ ਪਿੰਡ ਤੋਂ ਬਾਹਰ ਬੈਠੇ ਹੁੰਦੇ, ਕੋਈ ਲਾਈਟ ਦਾ ਸਾਧਨ ਨਹੀਂ ਹੁੰਦਾ, ਟਰੈਕਟਰ ਉਹਨਾਂ ਕੋਲੇ ਹੁੰਦੇ ਆ, ਤਾਂ ਫਿਰ ਅਸੀਂ ਉਹਨਾਂ ਨੂੰ ਟਰੈਕਟਰ ਤੇ ਚੱਲਦਾ ਕਰਕੇ ਦਿੰਨੇ ਆ ਜੀ।
ਹੂੰ ਹੂੰ ਹਾਂ, ਟਰੈਕਟਰ ਤੇ ਚੱਲਦਾ ਕਰ ਲਓ। ਜਿਨ੍ਹਾਂ ਕੋਲ ਪੀਟਰ ਰੇੜੇ ਹੈਗੇ ਆ, ਪੀਟਰ ਰੇੜੇ ਪੱਠੇ ਢੋਣ ਵਾਲੇ, ਉਹ ਤਾਂ ਚੁੱਪ ਕਰਕੇ ਸੇਵੀਆਂ ਵਾਲੀ ਮਸ਼ੀਨ ਵਾਂਗੂ ਇਹਨੂੰ ਉੱਤੇ ਫਿੱਟ ਕਰ ਲਓ, ਇਹਦੇ ਬੈਲਟਾਂ ਪੈਂਦੀਆਂ ਕਰ ਲਓ, ਚੁੱਪ ਕਰਕੇ ਖੇਤ ਹੀ ਉੱਥੇ, ਉਦੋਂ ਤਾਂ ਹਰੇ ਹੋਏ ਹੁੰਦੇ ਆ ਲੀੜੇ, ਤੇ ਉਦੋਂ ਹੀ ਦਵਾ ਦਾ ਕੁਤਰੋ ਤਾਜੇ ਤਾਜੇ, ਤੇ ਕੁਤਰ ਕੇ ਚੁੱਪ ਕਰਕੇ ਕੁਤਰੇ ਕਤਰਾਏ ਲਿਆ ਕੇ ਛਾਵੇਂ ਲਾ ਦਿਓ ਪੀਟਰ ਰੇੜਾ।
ਜੀ।
ਬਾਹਲਾ ਲੋਡ, ਕਿਉਂਕਿ ਆਮ ਤੌਰ ਤੇ ਪੱਠੇ ਆਪਾਂ ਲੈ ਆਉਂਦੇ ਆ, ਮੁੜ ਕੇ ਬੁੜੀਆਂ ਕਹੀ ਜਾਂਦੀਆਂ ਵੇ ਪੱਠੇ ਕੁਤਰਨ ਵਾਲੇ ਆ, ਵੇ ਪੱਠੇ ਕੁਤਰਨ ਵਾਲੇ ਆ, ਮੁੜ ਕੇ ਉਹ।
ਨਹੀਂ, ਉਹ ਚੀਜ਼ ਇਹ 'ਚ ਕਵਰ ਹੋਈ ਹੈ ਸਰ।
ਹਾਂ
ਦਸ ਬਾਰਾਂ ਸਾਲ ਦੇ ਬੱਚੇ ਤੋਂ ਲੈ ਕੇ ਲੇਡੀਜ਼, ਬਜ਼ੁਰਗ, ਕਿਸੇ ਵੀ ਉਮਰ ਦਾ ਵਿਅਕਤੀ ਮਤਲਬ ਇਹਨੂੰ ਬਹੁਤ ਹੀ ਈਜ਼ੀਲੀ ਆਪਰੇਟ ਕਰੂਗਾ।
ਹੂੰ ਹੂੰ ਇੱਕ ਤਾਂ ਉੱਚੀ ਨਹੀਂ ਬਾਹਲੀ।
ਨਹੀਂ ਨਹੀਂ, ਕੁਛ ਵੀ ਨਹੀਂ ਜੀ। ਦੇਖੋ, ਕੋਈ ਗੇੜਾ ਨਹੀਂ ਪਾਉਣਾ, ਕੋਈ ਹੈਂਡਲ ਨਹੀਂ ਚੱਕਣਾ, ਕਿਸੇ ਨੂੰ ਉਡੀਕਣ ਦੀ ਲੋੜ ਨਹੀਂ ਵੀ ਪੱਠਿਆਂ ਦਾ ਟਾਈਮ ਹੋ ਗਿਆ ਆਵਾਜ਼ ਮਾਰੋ ਕਿਸੇ ਨੂੰ, ਨਥਿੰਗ। ਉਹ ਸਾਰੀਆਂ ਚੀਜ਼ਾਂ ਕਵਰ ਹੋਈਆਂ ਵੀ ਹੈ।
ਹੂੰ ਹੂੰ
ਜਿਹੜਾ ਮਰਜ਼ੀ ਘਰੇ ਹੈ ਤੁਹਾਡੇ ਮੈਂਬਰ ਹੈਗਾ, ਸੁੱਚ ਛੱਡੋ ਤੇ ਬਸ ਚਾਰਾ ਲਾਓ ਜੀ, ਕੋਈ ਦਿੱਕਤ ਨਹੀਂ।
ਬਸ ਕੁਤਰੇ ਕਤਰਾਏ ਪੱਠੇ ਤਾਜੇ ਤਾਜੇ ਕੱਢੋ, ਉਹਨੇ ਪਾਓ। ਆ ਮੂਹਰੇ ਜਿਹੜੇ ਦਿਨ ਆਉਂਦੇ ਆ ਨਾ, ਇਹਨਾਂ ਦਿਨਾਂ 'ਚ ਤਾਂ ਊਂ ਹੀ ਧੂੰਆਂ ਨਿਕਲ ਜਾਂਦਾ ਪੱਠਿਆਂ ਦਾ, ਕੁਤਰਿਆਂ ਪਿਆਂ ਦਾ, ਤੇ ਉਦੋਂ ਤਾਂ ਓਨੇ ਕੁ ਕੁਤਰੋ ਤੇ ਓਨੇ ਕੁ ਪਾ ਲਓ। ਤੇ ਸ਼ਰਮਾ ਜੀ ਨੂੰ ਲਾ ਲਓ ਸੱਜਣੋ ਫੋਨ, ਤੁਹਾਡੇ ਘਰੇ ਤੁਹਾਡੇ ਮਸ਼ੀਨ ਪਹੁੰਚ ਜੂਗੀ। ਬੰਦੇ ਜ਼ਿੰਮੇਵਾਰੀ ਵਾਲੇ ਆ, ਪੁਰਾਣੇ ਬੰਦੇ ਆ, ਮਜ਼ੇ ਵੇ ਬੰਦੇ ਆ, ਇਸੇ ਕੰਮ ਤੇ ਬਹੁਤ ਜ਼ਿਆਦਾ ਕੰਸੰਟਰੇਟ ਕਰਦੇ ਆ। ਤੁਸੀਂ ਜੇ ਟੋਕਾ ਮਸ਼ੀਨ ਖਰੀਦਣੀ ਆ, ਸ਼ਰਮਾ ਜੀ ਤੇ ਭਰੋਸਾ ਕਰ ਸਕਦੇ ਆ। ਨਿਊ ਮਾਲਵਾ ਟੋਕਾ ਮਸ਼ੀਨ ਦੇ ਵਿੱਚ ਦੂਸਰਾ ਭਰੋਸੇ ਦਾ ਨਾਮ ਆ ਸੱਜਣੋ। ਜਿਉਂਦੇ ਰਹੋ।